ਪ੍ਰੀਤੀ ਦੇ ਮਾਪਿਆਂ ਵੱਲੋਂ ਰੱਖੜੀ ਆਈ ਆ ਜੀ। ਤੁਹਾਨੂੰ ਦੱਸਦੇ ਆਂ ਕੀ ਕੀ ਆਇਆ ਆ।
ਪ੍ਰੀਤੀ ਦੇ ਘਰੋਂ ਆਈਆਂ ਰੱਖੜੀਆਂ। ਦੇਖ ਲਓ ਕਿੰਨੇ ਚੰਗੇ ਆ ਪ੍ਰੀਤੀ ਦੇ ਘਰ ਦੇ। ਉਹ ਹਲੇ ਵੀ ਭੈਣ ਚੋ ਇਹਨੂੰ ਆਪਦਾ ਭਰਾ ਸਮਝਦੇ ਆ, ਤਾਂ ਹੀ ਰੱਖੜੀਆਂ ਭੇਜੀਆਂ। ਪ੍ਰੀਤੀ ਨੂੰ ਵੀ ਕਿਹਾ ਜਾਂਦਾ ਵੀ ਇੱਥੋਂ ਬਾਜ਼ਾਰ ਤੋਂ ਲਿਆ ਕੇ ਤੂੰ ਵੀ ਮੇਰੇ ਬੰਨ੍ਹ ਹੀ ਦੇ। ਮੈਂ ਨਾਨਕੇ ਪਿੰਡ ਦੀਆਂ ਕੁੜੀਆਂ ਸਾਰੀਆਂ ਭੈਣਾਂ ਹੀ ਹੁੰਦੀਆਂ ਆਪਦੀਆਂ। ਉਹ ਤਾਂ ਹੁਣ ਤੂੰ ਫੁੱਦੂ ਨਿਕਲਿਆ ਜਿਹਨੇ ਆਪਦੀ ਭੈਣ ਨਾਲ ਵਿਆਹ ਕਰਾ ਲਿਆ। ਉਹ ਤਾਂ ਤੈਨੂੰ ਅੱਜ ਵੀ ਭਰਾ ਸਮਝਦੇ ਆ, ਤਾਂ ਭੇਜੀ ਆ ਰੱਖੜੀ।
ਆਹ ਪੈਸੇ ਇੱਧਰ ਫੜਾਈ ਜਾਓ, ਬਾਕੀ ਕੰਮ ਆਪਾਂ ਬਾਅਦ 'ਚ ਕਰਦੇ ਹਾਂ। ਚਲੋ ਜੀ, 500 ਰੁਪਇਆ ਆ ਗਿਆ।
ਤੁਸੀਂ ਵੀ ਦੇਖਣੇ ਕੱਪੜੇ? ਇਹ ਤੁਹਾਡੇ ਆ।
ਮੈਂ thank you ਤਾਂ ਬੋਲਿਆ ਨਹੀਂ ਹੈ।
ਓ ਵਾਹ!
ਗੋਰਾ ਬੜਾ ਘੈਂਟ ਆ ਓਏ ਉਸਤਾਦ।
ਯਾਰ ਵਾਈਟ ਜਿਹਾ ਸੂਟ ਅੱਜ ਰਾਤ ਨੂੰ ਟਿਕਟੌਕ ਉੱਤੇ ਬਸ ਆਹੀ ਪਾ ਕੇ ਬਿਠਾਈ ਲਾਈਵ। ਟਿਕਟੌਕ ਤੇ ਆਹੀ ਸੂਟ ਪਾ ਕੇ ਬੈਠੇ ਪ੍ਰੀਤੀ ਤੇ ਫੇਰ ਆਉਣਗੇ ਚੰਗੀ ਤਰ੍ਹਾਂ ਵਿਊ।
ਬੱਲੇ ਬੱਲੇ ਬੱਲੇ, ਆਹ ਬਹੁਤ ਪ੍ਰੀਤੀ ਪਾਇਆ ਸੋਹਣਾ ਲੱਗਣਾ ਤੈਨੂੰ। ਪਤਾ ਹੈ।
ਬਾਬਾ ਸਿਰਾ ਹੀ ਲੱਗੂਗੀ ਜਮਾ, ਐਂਡ ਹੀ ਹੋ ਜੂ ਗੱਲਬਾਤ। ਬ੍ਰਾਂਡ ਹੀ ਆ ਗਿਆ ਅੱਜ ਤਾਂ। ਵਾਹ ਜੀ ਵਾਹ, ਬਹੁਤ ਸੋਹਣੇ ਕੱਪੜੇ ਭੇਜ ਦਿਓ ਪ੍ਰੀਤੀ ਵਾਸਤੇ।
ਇਹ ਆਨਲਾਈਨ ਮੰਗਾਈ ਤੇ ਦੂਜਾ ਪਾ ਕੇ ਦੇਖੋ, ਇਹ ਵੱਡਾ ਹੋ ਗਿਆ ਸਾਈਜ਼।
ਆਨਲਾਈਨ ਮੰਗਾਇਆ ਸੀ ਉਸਤਾਦ, ਕੀ ਕਹੀ ਜਾਂਦਾ ਛੇਤੀ ਆ। ਕੱਟ ਕੱਟ ਕੱਟ, ਆ ਸੀਨ ਕੱਟ ਵਿੱਚੋਂ, ਗਲਤ ਬੋਲਿਆ ਗਿਆ ਕੰਮ, ਫੜੇ ਜਾਵਾਂਗੇ ਐਂ ਤਾਂ।
ਬਾਈ ਕੀਤੇ ਆ, ਸੇਮ ਕਲਰ ਉਹੀ ਆ।
ਕੀ ਕਹੀ ਜਾਂਦਾ ਬਾਈ ਕੀਤੇ, ਬਾਈ ਕੀਤੇ। ਯਾਰ, ਇਹ ਸਹੁਰੇ ਨੇ ਭੇਜੇ ਤੇਰੇ ਨੇ, ਭੁੱਲ ਕੇ ਜਾਂਦਾ ਵਾਰ ਵਾਰ, ਐਂ ਤਾਂ ਤੂੰ ਸਾਰਾ ਹੀ ਕੰਮ ਫੇਲ ਕਰਾ ਦੇਂਗਾ। ਹੋਰ ਸਾਰੀ ਫੈਮਿਲੀ ਇੰਨਾ ਮਿਹਨਤ ਕਰੀ ਜਾਂਦੀ ਹੈ, ਡਰਾਮਾ ਕਰੀ ਜਾਂਦੀ ਹੈ, ਤੂੰ ਸਾਰਿਆਂ ਨੂੰ ਫੜਾ ਦੇਂਗਾ ਦੱਸ। ਜਿਹੜੇ ਬਾਈ ਕੀਤੇ ਸੀ ਉਹੀ ਆਇਆ, ਕੋਈ ਸਾਈਜ਼ ਸੂਜ਼ ਕੋਈ ਹੈ ਨਾ, ਰੰਗ ਰੁੰਗ ਉਹੀ ਹੈ ਜਿਹੜਾ ਆਪਾਂ ਆਰਡਰ ਕੀਤਾ ਸੀ।
ਪੈਸੇ ਜ਼ਿਆਦੇ ਲਾਤੇ ਪ੍ਰੀਤੀ ਮਾਤਾ ਨੇ।
ਮਾਤਾ ਨੇ ਪੈਸੇ ਕੋਈ ਜ਼ਿਆਦਾ ਲਾਤੇ ਯਾਰ, ਜਿਹੜੇ ਹੁਣ ਤੁਸੀਂ ਬਾਈ ਕੀਤੇ ਸੀ, ਚੂਜ਼ ਕੀਤੇ ਸੀ, ਉਹੀ ਉਹਨਾਂ ਨੇ ਤਾਂ ਦਵਾਏ ਆ। ਤੁਸੀਂ ਆਪਦੇ ਸਸਤੇ ਕੱਪੜੇ ਪੱਗ ਬੰਨ੍ਹਿਆ।
ਪੱਗ 'ਚ ਤਾਂ ਮੈਂ ਸਲੀਮ ਵਾਂਗੂ ਕਹੂੰਗਾ, ਬਹੁਤ ਸੋਹਣਾ ਲੱਗਦਾ। ਮੇਰੇ ਫੇਸਬੁੱਕ ਤੇ ਜਾ ਕੇ ਦੇਖੋ, ਪੇਜ ਤੇ ਜਾ ਕੇ ਦੇਖ।
ਤੇ ਉੱਥੇ ਤੂੰ ਆਪਦੀ ਆਫਟਰ ਮੈਰਿਜ ਦੀਆਂ ਫੋਟੋਆਂ ਜਿਹੀਆਂ ਖਿਚਾਉਣ ਗਿਆ ਸੀ, ਮੇਕਅਪ ਜਿਹਾ ਕਰਾਇਆ ਸੀ ਬ੍ਰਾਈਡਲ, ਤੇ ਉਹ ਪੱਗ ਤੂੰ ਲਾਹ ਕੇ ਐਂ ਚਲਾ ਕੇ ਮਾਰੀ ਸੀ ਜਿਵੇਂ ਪਤਾ ਨਹੀਂ ਕਿੰਨਾ ਕੁ ਵੱਡਾ ਬੋਝ ਹੋਵੇ ਇਹ। ਅੱਜ ਤੈਨੂੰ ਪੱਗ ਚੰਗੀ ਲੱਗਦੀ ਹੈ।
ਜੀ ਜੀ, ਅੱਜ ਆ ਰਹੇ ਆ ਆਪਣੀ ਫੈਮਿਲੀ, ਫੈਮਿਲੀ ਆ ਰਹੀ ਅੱਜ ਆਪਣੀ ਤੇ ਮਨਵੀਰ ਸਾਡਾ ਦੇਖੋ।
ਇਹ ਫੈਮਿਲੀ ਪ੍ਰੀਤੀ ਦੀ। ਇੱਕ ਵਾਰੀ ਜਿਵੇਂ ਆਪਾਂ ਪਹਿਲਾਂ ਡਿਨਰ ਕਰਕੇ ਆਏ ਸੀ, ਉਵੇਂ ਆਪਾਂ ਅੱਜ ਫੇਰ ਡਿਨਰ ਕਰਨ ਜਾਣਾ ਹੈ ਫੈਮਿਲੀ ਨਾਲ। ਪਹਿਲਾਂ ਤੁਸੀਂ ਰਿਸ਼ਤੇਦਾਰਾਂ ਦੇ ਕੱਪੜੇ ਤੁਸੀਂ ਦੇਖ ਹੀ ਚੁੱਕੇ ਹੋ, ਜਿਹੜੇ ਬਾਈ ਕੀਤੇ ਸੀ ਆਪਾਂ, ਬਿਲਕੁਲ ਉਹੀ ਕੱਪੜੇ ਆਏ ਆ। ਹੁਣ ਤੁਹਾਨੂੰ ਆਪਾਂ ਇੱਕ ਹੋਰ ਦਿਖਾਵਾਂਗੇ ਲੋਹੜੀ ਵਾਲਾ ਬਲੌਗ। ਜਿਵੇਂ ਪਹਿਲਾਂ ਲੋਹੜੀ ਵਾਲਾ ਬਲੌਗ ਆਪਾਂ ਅਪਲੋਡ ਕੀਤਾ ਸੀ, ਮਨਵੀਰ ਦਾ ਡਿਨਰ ਕੀਤਾ ਸੀ, ਉਵੇਂ ਹੀ ਅੱਜ ਫੇਰ ਆਪਾਂ ਚੱਲੇ ਹਾਂ ਪ੍ਰੀਤੀ ਦੇ ਘਰਦਿਆਂ ਨੂੰ ਮਿਲਣ, ਉਹ ਵੀ ਸੁਪਨੇ 'ਚ।
ਖਿਆਲਾਂ 'ਚ ਜਾ ਸਕਦੇ ਹਾਂ, ਤੁਹਾਨੂੰ ਪਤਾ ਹੈ ਹੁਣ ਖਿਆਲਾਂ ਦੀ ਵੀਡੀਓ ਬਣ ਨਹੀਂ ਸਕਦੀ। ਇਹਨਾਂ ਦੀ ਜ਼ਿੰਦਗੀ 'ਚ ਬਸ ਇੱਕ ਹੀ ਪਰਸਨਲ ਚੀਜ਼ ਹੈ ਪ੍ਰੀਤੀ ਦੇ ਘਰ ਦੇ, ਜਿਹਨੂੰ ਇਹ ਕੈਮਰੇ 'ਤੇ ਨਹੀਂ ਦਿਖਾ ਸਕਦਾ। ਬਾਕੀ ਸਾਰਾ ਕੁਝ ਜਿਹੜਾ ਪ੍ਰੀਤੀ ਦੇ ਪੇਟ 'ਚ ਬੱਚਾ ਹੈ, ਉਹ ਵੀ ਦਿਖਾ ਸਕਦਾ, ਬਸ ਪ੍ਰੀਤੀ ਦੇ ਘਰ ਦੇ ਨਹੀਂ ਦਿਖਾ ਸਕਦਾ। ਦੇਖੋ ਪਿੱਛੇ ਜਿਹੜੀ ਕੰਧ ਹੈ, ਇਹ ਕੰਧ ਵਿਕਰਮ ਦਾ ਦੋਸਤ ਹੈ ਮੋਹਾਲੀ, ਉਹਨਾਂ ਦੇ ਘਰੇ ਲੱਗੀ ਹੋਈ ਸੀਗੀ। ਇਹ ਬਾਈ ਉਹਨੂੰ ਮਿਲਣ ਗਿਆ ਯਾਰ, ਇਹਨੂੰ ਕੰਧ ਬਹੁਤ ਪਸੰਦ ਆਈ। ਇਹ ਤਾਂ ਕਹਿੰਦਾ ਇਹ ਕੰਧ ਬਈ ਸਾਡੇ ਘਰੇ ਵੀ ਬਣਾ ਕੇ ਦਿਓ, ਇਹਦੇ ਨਾਲ ਦੀ ਜਮਾਂ ਸੇਮ ਹੀ ਹੋਵੇ, ਡਿੱਟੋ ਕਾਪੀ। ਉਹੀ ਕੰਧ ਲਵਾਈ ਹੈ ਦੇਖ ਬੰਦੇ ਨੇ ਘਰ ਦੇ ਪਿੱਛੇ ਆਪਦੇ, ਭੋਰਾ ਨਹੀਂ ਫਰਕ ਹੈਗਾ ਕੰਧ 'ਚ।